ਲਾਇਨਜ਼ ਕਲੱਬ ਪਟਿਆਲਾ ਕਲਾਸਿਕ ਵੱਲੋਂ ਗੁਰੂ ਨਾਨਕ ਇੰਸਟੀਚਿਊਟ ਆਫ ਮੈਡੀਕਲ ਟੈਕਨਾਲੋਜੀ, factory area, Patiala ਵਿਖੇ ਕਵੀ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਲਾਇਨਜ਼ ਮੈਂਬਰਾਂ ਨੇ ਇੰਸਟੀਚਿਊਟ ਦੇ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਤੇ ਆਏ ਹੋਏ ਵੱਖ-ਵੱਖ ਸ਼ਹਿਰ ਦੇ ਆਏ ਕਵੀ ਕਵਿੱਤਰੀ ਸ਼ਾਇਰਾਂ ਵੱਲੋਂ ਹੱਸ ਭਰਿਆ ਕਵਿਤਾਵਾਂ, ਦੇਸ਼ ਨੂੰ ਸਮਰਪਿਤ, ਮਾਤਾ ਪਿਤਾ ਤੇ ਕਵਿਤਾਵਾਂ ਸੁਣਾਈਆਂ ਗਈਆਂ।
ਗਈ ਸੀ ਜਵਾਨਾਂ ਨੂੰ ਲੈ ਕੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
जी, सबसे पहले तो मैं आयोजकों को इस शानदार कवि सम्मेलन के लिए बहुत बहुत बधाई देती हूँ और कविताओं के माध्यम से सभी कवियों ने और मैंने युवाओं को जागृत करने का प्रयास किया है। विभिन्न समस्याएं उठाई हैं कविताओं के माध्यम से, देश की बात की है, बेटियों की बात की है, माँ की बात की है, पिता की बात की है। तो सभी के प्रयासों से बहुत ये जो कवि सम्मेलन है बहुत सफल रहा है और इस तरह के आयोजन आगे भी भविष्य में ज़रूर होने चाहिए।
यंग आज अपने सभ्याचार से दूर जाते जा रहे हैं।
जी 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 उनके लिए तो यही आ, कुछ पंक्तियाँ पहुँचाना चाहूँगी कि यहाँ आशिक हज़ारों हैं, दीवाने लाख रहते हैं, रंगीली होलियों के संग रंगीले फाग रहते हैं, टटोलोगे अगर खुद को यकीनन जान जाओगे, तुम्ही में बोस बिस्मिल और वो अशफाक रहते हैं।
ਮਕਸਦ ਕਵੀ ਸੰਮੇਲਨ ਦਾ ਜਿਹੜਾ ਅੱਜ ਗੁਰੂ ਨਾਨਕ ਇੰਸਟੀਚਿਊਟ 'ਚ ਲਾਇਨ ਕਲੱਬ ਨੇ ਕਰਾਇਆ ਹੈ, ਸਿਰਫ ਇਹ ਸੀ ਵੀ ਜਿਹੜੇ ਯੰਗ ਬੱਚੇ ਨੇ, ਜਿਹੜੇ ਗਲਤ ਰਾਹ ਦੀ ਹਲਕੀ ਫੁਲਕੀ ਜਿਹੜੀ ਸੋਚ ਵੀ ਰਹੇ ਨੇ, ਉਹ ਉਸ ਗਲਤ ਰਾਹ 'ਤੇ ਨਾ ਚੱਲਣ ਔਰ ਉਹਨਾਂ ਦਾ ਇੰਟਰਟੇਨਮੈਂਟ ਵੀ ਹੋਵੇ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਇੰਟਰਟੇਨਮੈਂਟ ਵੀ ਬਹੁਤ ਜ਼ਰੂਰੀ ਹੈਗਾ। ਕਿਉਂਕਿ ਇਹ ਮੈਂ ਸੋਚਦਾ ਕਿ ਜਿਹੜਾ ਬੱਚਾ ਪੜ੍ਹਾਈ ਦੇ ਅੰਦਰ ਕਾਬਿਲ ਹੋਏਗਾ, ਉਹ ਇੰਟਰਟੇਨਮੈਂਟ 'ਚ ਵੀ ਅਗਰ ਇੰਟਰਸਟ ਲਏਗਾ ਤਾਂ ਉਸ ਇੰਟਰਸਟ ਨਾਲ ਬੱਚੇ ਦਾ ਜਿਹੜਾ ਪੀਸ ਆਫ ਮਾਈਂਡ ਹੈ, ਜੋ ਇੱਕ ਸੋਚਣ ਦੀ ਸ਼ਕਤੀ ਹੈਗੀ, ਇੱਕ ਪੜ੍ਹਾਈ ਕਰਨ ਦਾ ਇੱਕ ਤਰੀਕਾ ਹੈਗਾ, ਉਹ ਥੋੜ੍ਹਾ ਸਾ ਇੰਟਰਟੇਨਮੈਂਟ ਹੋ ਕੇ, ਅੱਛਾ ਫਰੈਸ਼ ਮਾਈਂਡ ਹੋ ਕੇ ਉਹ ਆਪਣੇ ਆਪ ਨੂੰ ਇੱਕ ਵਧੀਆ ਤਰੀਕੇ ਨਾਲ ਪੜ੍ਹਾਈ ਦੇ ਅੰਦਰ ਵੀ ਇੱਕ ਜੋਸ਼ ਨਾਲ ਅਤੇ ਹੋਸ਼ ਨਾਲ ਅਤੇ ਪੜ੍ਹਾਈ ਕਰਕੇ ਆਪਣਾ, ਆਪਣੇ ਮਾਂ ਪਿਓ ਦਾ, ਆਪਣੇ ਗੁਰੂਆਂ ਦਾ ਅਤੇ ਆਪਣੇ ਇੰਸਟੀਚਿਊਟ ਦਾ ਨਾਮ ਉੱਚਾ ਕਰ ਸਕਦਾ ਹੈ। ਇਸ ਕਰਕੇ ਹੀ ਆਪਾਂ ਨੇ ਕਵੀ ਸੰਮੇਲਨ ਕਰਾਇਆ ਸੀ ਤਾਂ ਕਿ ਬੱਚੇ ਦਾ ਮਾਈਂਡ ਫਰੈਸ਼ ਹੋ ਜਾਏ, ਫਰੀਲੀ ਪ੍ਰੋਪਰ ਵੇਸ ਨਾਲ ਉਹ ਅੱਛਾ ਸੋਚਣਾ ਸ਼ੁਰੂ ਕਰ ਦੇ। ਜਿਹੜੀ ਛੋਟੀ ਮੋਟੀ ਕਮੀ ਪੇਸ਼ੀ ਸੋਚਣ 'ਚ ਰਹਿੰਦੀ ਹੈ ਬੱਚੇ 'ਚ, ਹੁੰਦੀ ਹੈ ਯੰਗ ਯੰਗ ਜਨਰੇਸ਼ਨ 'ਚ, ਉਹ ਕਮੀਆਂ ਖਤਮ ਹੋ ਜਾਵੇ। ਇਹੀ ਸਾਡਾ ਰੀਜਨ ਸੀ ਕਿ ਆਉਣ ਵਾਲੇ ਜਿਹੜੇ ਸਾਡੇ ਕਲੱਬ ਦੇ ਮੈਂਬਰ ਹੈਗੇ, ਉਹ ਵੀ ਖੁਸ਼ੀ ਨਾਲ ਸਰੋਬਾਰ ਹੋ ਜਾਣ ਅਤੇ ਉਹਨਾਂ ਨੂੰ ਜਿਹੜੀ ਖੁਸ਼ੀ ਹੈਗੀ, ਜਿਹੜੀ ਮਿਲ ਇਸ ਸੰਮੇਲਨ ਨਾਲ ਮਿਲੀ ਹੈ, ਉਹ ਬਹੁਤ ਅੱਛੀ ਮਿਲੀ ਹੈ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇੰਨੀ ਦੂਰੋਂ ਦੂਰੋਂ ਆ ਕੇ ਕਵੀ ਕਵਿੱਤਰੀ ਨੇ ਸਾਡੇ ਇੱਥੇ ਆ ਕੇ ਆਪਣਾ ਸਾਡਾ ਹੌਸਲਾ ਵਧਾਇਆ। ਔਰ ਆਉਣ ਵਾਲੇ ਟਾਈਮ 'ਚ ਮੈਂ ਕਹਿੰਦਾ ਕਿ ਇਹੋ ਜਿਹਾ ਪ੍ਰੋਗਰਾਮ ਹੋਣਾ ਚਾਹੀਦਾ, ਕਿਉਂਕਿ ਖਾਲੀ ਪੜ੍ਹਾਈ ਬੋਰਿੰਗ ਵੀ ਹੋ ਸਕਦੀ ਹੈ, ਪਰ ਇਸ ਬੋਰਿੰਗ ਨੂੰ ਦੂਰ ਕਰਨ ਵਾਸਤੇ ਕਵੀ ਕਵਿਤਰੀ ਇਹੋ ਜਿਹੇ ਪ੍ਰੋਗਰਾਮ ਕਰਵਾਉਣ ਦੀ ਮੈਂ ਇੱਛਾ ਪ੍ਰਗਟ ਕਰਾਂਗਾ। ਔਰ ਮੈਂ ਇਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਆਉਣ ਵਾਲੇ ਟਾਈਮ ਜਿਵੇਂ ਅੱਜ ਪ੍ਰੋਗਰਾਮ ਹੋਇਆ, ਉਸ ਤੋਂ ਵੀ ਡਬਲ ਟ੍ਰਿਪਲ ਪ੍ਰੋਗਰਾਮ ਹੋਵੇ ਔਰ ਹੋਰ ਵੀ ਬਾਹਰ ਦੇ ਜਿਹੜੇ ਦੂਜੇ ਇੰਸਟੀਚਿਊਟ ਹੈਗੇ, ਸਕੂਲ ਹੈ, ਕਾਲਜ ਹੈਗੇ, ਉਹਨਾਂ ਨੂੰ ਬੁਲਾ ਕੇ ਇੱਕ ਹੁੰਜ ਹੁਜਾ ਕੇ ਬਹੁਤ ਤਰੀਕੇ ਨਾਲ ਪੰਜ ਸੌ, ਸੱਤ ਸੌ, ਹਜ਼ਾਰ ਲੋਕ ਇੱਥੇ ਆ ਕੇ ਇਹਨਾਂ ਨੂੰ ਸੁਣਨ, ਕਿਉਂਕਿ ਜਿਹੜੀ ਇਹਨਾਂ ਦੀ ਇੱਛਾ ਹੈ ਬੋਲਣ ਦੀ, ਜਿਹੜੀ ਇਹਨੀ ਇੱਛਾ ਹੈਗੀ ਦੇਸ਼ ਸੰਵਾਰਨ ਦੀ, ਜਿਹੜੀ ਇੱਛਾ ਇਹਨਾਂ ਦੀ ਆਪਣੇ ਆਪ ਦੀ ਕਿ ਮੇਰਾ ਦੇਸ਼ ਅੱਛਾ ਸਮਾਜ ਸੇਵਾ ਕਰੇ, ਤਾਂ ਉਹ ਇਹਨਾਂ ਦੇ ਅੰਦਰ ਇੱਕ ਪੈਦਾ ਕਰਨਾ ਚਾਹੁੰਦੇ ਆ ਉਸ ਲੈਵਲ ਦਾ ਪੈਦਾ ਕਿ ਉਹ ਆਪਣੇ 'ਚ ਆਪਣੇ ਮਾਂ ਪਿਓ ਦਾ, ਆਪਣੇ ਦੇਸ਼ ਦਾ, ਆਪਣੇ ਸ਼ਹਿਰ ਦਾ ਨਾਮ ਉੱਚਾ ਕਰ ਸਕੇ।
ਸਰ, ਸੱਭਿਆਚਾਰ ਨੂੰ ਜਿਹੜੇ ਬੱਚੇ ਆ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਆ, ਤੇ ਸੂਦ ਸਾਹਿਬ ਨੇ ਵੀ ਇੱਕ ਗੱਲ ਵਧੀਆ ਜੀ ਕਹੀ ਸੀ ਕਿ ਆਪਣੇ ਮਾਂ ਪਿਓ ਦੀ, ਕਿਉਂਕਿ ਅੱਜ ਕੱਲ੍ਹ ਮਾਂ ਪਿਓ ਸਭ ਪੂੰਜੀ ਲਾਉਂਦੇ ਆ, ਲੇਕਿਨ ਰੋਡ 'ਤੇ ਬੈਠਦੇ ਆ, ਆਪਾਂ ਵੀ ਦੇਖਦੇ ਹਾਂ।
ਜੀ ਜੀ ਜੀ
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਸੱਭਿਆਚਾਰਕ ਮੇਲਾ ਜਿਹੜੀ ਸਾਡੀ ਸੰਸਕ੍ਰਿਤੀ ਹੈਗੀ, ਜਿਹੜਾ ਆਪਾਂ ਆਪਣਾ ਸੱਭਿਆਚਾਰਕ ਜਿਹੜਾ ਆਪਾਂ ਮੇਲਾ ਕਰਾਉਂਦੇ ਹਾਂ, ਉਹ ਇਸ ਕਰਕੇ ਕਰਾਉਂਦੇ ਕਿ ਬੱਚਾ ਆਪਣਾ ਸੰਸਕ੍ਰਿਤੀ ਪ੍ਰੋਗਰਾਮ ਨਾ ਭੁੱਲੇ, ਆਪਣੇ ਰੀਤੀ ਰਿਵਾਜ ਜਿਹੜੇ ਹੈਗੇ ਇੰਡੀਅਨ, ਜਿਹੜਾ ਹੈਗਾ ਭਾਰਤ ਦੇ ਜਿਹੜੇ ਸੰਸਕ੍ਰਿਤੀ ਪ੍ਰੋਗਰਾਮ ਹੈ, ਉਹ ਨਾ ਭੁੱਲੇ। ਉਹਨਾਂ ਪ੍ਰੋਗਰਾਮ ਨੂੰ ਯਾਦ ਕਰਨ ਪਿੱਛੇ ਆਪਾਂ ਨੂੰ ਕਵੀ ਸੰਮੇਲਨ ਕਰਾਉਣੇ ਪੈਣਗੇ ਸਰ। ਕਵੀ ਸੰਮੇਲਨ 'ਚ ਹਰੇਕ ਚੀਜ਼ ਦੀ ਸੰਸਕ੍ਰਿਤੀ, ਹਰੇਕ ਚੀਜ਼ ਦੀ ਜਿਹੜੀ ਕੁਰੀਤੀਆਂ, ਉਸ ਨੂੰ ਦੂਰ ਕਰਨ ਵਾਸਤੇ ਇਹੋ ਜਿਹੇ ਪ੍ਰੋਗਰਾਮ ਬਹੁਤ ਜ਼ਰੂਰੀ ਹੈ। ਔਰ ਬੱਚਿਆਂ ਵਾ ਬੱਚਿਆਂ ਨੂੰ ਇੱਕ ਨਿਆ ਨਿਆ ਉਮੰਗ, ਨਈ ਤਰੰਗ ਦੇਣ ਵਾਸਤੇ ਮੈਂ ਕਹਿੰਦਾ ਕਿ ਇਹੋ ਜਿਹੇ ਪ੍ਰੋਗਰਾਮ ਔਰ ਬੱਚਿਆਂ ਨੂੰ ਇੱਕ ਅੱਛੀ ਸੋਚ ਬਣਾਉਣ ਪਿੱਛੇ ਆਪਾਂ ਨੂੰ ਇਹ ਪ੍ਰੋਗਰਾਮ ਕਰਾਉਣੇ ਪੈਣਗੇ। ਸੰਸਕ੍ਰਿਤੀ ਆਪਣੀ ਨਾ ਭੁੱਲਣ ਤਾਂ ਵੀ ਆਪਾਂ ਨੂੰ ਇਹ ਪ੍ਰੋਗਰਾਮ ਕਰਾਉਣੇ ਪੈਣਗੇ।
ਇਹੀ ਕਹਿਣਾ ਚਾਹੂੰਗਾ ਕਿ ਜਿਹੜੇ ਸਾਡੇ ਲਾਇਨਸ ਕਲੱਬ ਪਟਿਆਲਾ ਕਲਾਸਿਕ, ਜੋ ਮੇਰਾ ਹੋਮ ਕਲੱਬ ਹੈ, ਅਤੇ ਉਹਦੇ ਜਿਹੜੇ ਪ੍ਰਧਾਨ ਹੈਗੇ ਨੇ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਕੌਫੀ ਦਾ ਨਾਮ ਨਾਲ ਕਵੀ ਨੇ, ਉਹਨਾਂ ਦੇ ਵੀ ਇੱਛਾ ਸੀ ਕਿ ਆਪਾਂ ਇੱਕ ਪਟਿਆਲੇ ਦੇ ਵਿੱਚ ਜਿਹੜਾ ਇਹ ਕਰਾਈਏ ਕਵੀ ਸੰਮੇਲਨ, ਸੋ that ਕਿ ਜਿਹੜੇ ਆਪਣੇ ਬੱਚੇ ਹੈ ਜਾਂ ਜਿਹੜੇ ਆਪਣੇ ਯੰਗ ਹੈਗੇ ਨੇ ਜਾਂ ਜਿਹੜੇ ਲਾਇਨਸ ਮੈਂਬਰ ਨੇ, ਉਹ ਅਲੱਗ ਅਲੱਗ ਮੈਸੇਜ ਇੱਕ ਲੈ ਕੇ ਜਾਣ ਇੱਥੋਂ ਦੀ, ਕਿਉਂਕਿ ਹਰ ਕਵੀ ਨੇ ਹਰ ਅਲੱਗ ਅਲੱਗ ਉਹਦੀ ਗੱਲ ਕੀਤੀ ਹੈ। ਕਿਸੇ ਨੇ ਮਾਂ ਦੀ ਗੱਲ ਕੀਤੀ, ਕਿਸੇ ਨੇ ਭੈਣ ਦੀ ਗੱਲ ਕੀਤੀ, ਕਿਸੇ ਨੇ ਬੇਟੀ ਦੀ ਗੱਲ ਕੀਤੀ, ਕਿਸੇ ਨੇ ਦੇਸ਼ ਬਾਰੇ ਗੱਲ ਕੀਤੀ। ਇੱਕ ਕੋਈ ਨਾ ਕੋਈ ਸੰਦੇਸ਼ ਸਾਨੂੰ ਜਿਹੜਾ ਇਹ ਦੇ ਕੇ ਜਾ ਰਹੇ ਨੇ। ਔਰ ਅਸੀਂ ਇਹੀ ਕੋਸ਼ਿਸ਼ ਕੀਤੀ ਹੈ ਕਿ ਲਾਇਨਸ ਕਲੱਬ ਵੱਲੋਂ, ਜਿਹੜੀ ਕਿ ਇੱਕ ਇੰਟਰਨੈਸ਼ਨਲ ਸੰਸਥਾ ਹੈ, ਜਿਹੜੀ ਕਿ ਪੂਰੀ ਦੁਨੀਆ ਦੇ ਵਿੱਚ ਕੋਈ ਨਾ ਕੋਈ ਜਿਹੜੀ ਮਾਨਵ ਦੀ ਸਿਫਤ ਸੇਵਾ ਲਈ ਜਿਹੜੀ ਹਮੇਸ਼ਾ ਅੱਗੇ ਰਹਿੰਦੀ ਹੈ, ਉਹ ਇਹ ਕੰਮ ਜਿਹੜੇ ਕਵੀ ਸੰਮੇਲਨ ਹੈ ਉਹ ਜੇ ਕਰਾ ਰਹੇ ਹੈ ਜਾਂ ਕਰਾਇਆ ਜਾਏਗਾ ਅੱਗੋਂ ਦੀ ਵੀ, ਤਾਂ ਉਹਦੇ 'ਚ ਇਹੀ ਹੈ ਕਿ ਜਿਹੜਾ ਯੂਥ ਹੈ ਉਹ ਸਾਡੇ ਨਾਲ ਜੁੜੇ, ਜਿਹੜੇ ਬੱਚੇ ਨੇ ਉਹ ਸਾਡੇ ਨਾਲ ਜੁੜਨ ਅਤੇ ਅਲੱਗ ਅਲੱਗ ਮੈਸੇਜ ਲੈ ਕੇ ਇੱਕ ਆਪਣੀ ਅਗਲੀ ਜਿਹੜੀ ਲਾਈਫ ਹੈ ਉਹਨੂੰ ਵਧੀਆ ਬਣਾਉਣ।